ਆ ਕਈ ਕਹਿੰਦੇ ਸੀ ਜੀ ਲੈਮਨ ਗਰਾਸ ਆ। ਆ ਦੇਖੋ ਜੀ ਰਸ ਨਿਕਲਦੀ, ਆ ਦੇਖੋ ਜੀ ਰਸ।
ਹੂੰ ਹਾਂ, ਹਨਾ, ਇਹ ਬਜ਼ੁਰਗਾਂ ਨੂੰ ਦਿਖਾ ਲਓ ਵੀ ਇਹ ਵੀਡੀਓ ਵੀ ਆ ਇਸ ਤਰ੍ਹਾਂ ਦਾ ਵੀ ਕੋਈ ਗੰਨਾ ਹੁੰਦਾ ਸੀ।
ਹਾਂਜੀ
ਜਿਹੜੇ ਦੋਸਤ ਸਾਨੂੰ ਕਈ ਵਾਰੀ ਕੁਐਸਚਨ ਕਰਦੇ ਨੇ ਇਹ ਕਿੱਦਾਂ ਆ ਜੀ, ਇਹ ਕਿਹੜੀ ਕਿਸਮ ਆ, ਇਹਦਾ ਕਿੰਨਾ ਝਾੜ ਆ, ਮੈਂ ਉਹਨਾਂ ਨੂੰ ਇਹ ਦੱਸ ਦਵਾਂ ਵੀ ਇਹਦੇ ਨਾ ਤਾਂ ਇਹ ਝਾੜਾਂ ਵਾਲਾ ਕੰਮ ਆ, ਠੀਕ ਹੈ ਜੀ, ਤੇ ਨਾ ਹੀ ਅਸੀਂ ਇਹ ਗੱਲਾਂ ਕਹਿ ਸਕਦੇ ਆ।
ਹਾਂਜੀ, ਇਹ ਤਾਂ ਤਾ- ਤਾਕਤ ਦਾ ਖਜ਼ਾਨਾ ਜੀ।
ਇਹ ਤਾਂ ਤਾਕਤ ਵਾਲੀ ਗੱਲ ਆ ਬਾਈ, ਇਹ ਤਾਂ ਪੁਰਾਤਨ ਚੀਜ਼ ਹੈ।
ਹਾਂਜੀ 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 ਹਾਂਜੀ, ਪੂਰਾ ਕਾਮਯਾਬ ਪਿਆ ਜੀ।
ਵੇਲਣਾ ਵੀ ਸੋਹਣਾ ਕਾਮਯਾਬ ਹੀ ਆ ਮੈਨੂੰ ਲੱਗਦਾ ਹੈ, ਕਾਮਯਾਬ ਆ ਵੇਲਣਾ। ਇੱਕ ਤਾਂ ਉਹ ਹਥੜੀ ਵਾਲਾ ਹੋਵੇ, ਇਦਾਂ ਹਥੜੀ ਪੈਂਦੀ ਹੋਵੇ, ਤੇ ਇੱਥੋਂ ਇਹਦੀਆਂ ਵੇਲਣਾ ਜਿਹੜੀਆਂ ਆ ਉਹ ਟਾਈਟ ਕਰ ਲਓ ਜਿੰਨੀਆਂ ਮਰਜ਼ੀ, ਹਨਾ।
ਆਹ ਆਵਾਜ਼ ਲੱਗੇ ਹੋਏ। ਹਾਂਜੀ, ਜਿੰਨੀਆਂ ਮਰਜ਼ੀ ਕੱਸ ਲਓ, ਜਿੰਨੀਆਂ ਮਰਜ਼ੀ ਢਿੱਲੀਆਂ ਕਰ ਦਿਓ ਇਹ ਜੀ।
ਆਹ ਚੀਜ਼ ਤੁਸੀਂ ਦੇਖ ਸਕਦੇ ਆ ਜੀ, ਜੇ ਕਿਸੇ ਦੇ ਮਨ 'ਚ ਕੋਈ ਸ਼ੱਕ ਸ਼ੁਬਾ ਹੋਵੇ, ਆਹ ਗੰਨੇ ਦਾ ਸਾਈਜ਼ ਆ।
ਹਾਂਜੀ ਹਾਂਜੀ
ਲੋਕੀ ਇਸ ਚੀਜ਼ ਤੋਂ ਡਰ ਜਾਂਦੇ ਵੀ ਹੁਣ ਦੋ ਤਿੰਨ ਗੰਨੇ ਲਾਵਾਂਗੇ, ਚਾਰ ਗੰਨੇ ਲਾਵਾਂਗੇ ਤਾਂ ਗਲਾਸ ਨਿਕਲਦਾ।
ਹਾਂ
ਸਤਿ ਸ਼੍ਰੀ ਅਕਾਲ ਜੀ ਪਿਆਰੇ ਦੋਸਤੋ, ਵਤਨ ਪੰਜਾਬ ਦੀਆਂ ਨਹੀਂ ਰੀਸਾਂ, ਇਸ ਪੰਜਾਬ ਦੇ ਆ ਜਿਹੜੀ ਸਰਦ ਰੁੱਤ ਹੁੰਦੀ ਆ, ਇਹਦੇ ਜਿਹੜੇ ਸਰਦ ਰੁੱਤ ਦੇ ਮੇਵੇ ਆ ਨਾ, ਉਹ ਕਮਾਲ ਨੇ। ਤੇ ਇਸ ਰੁੱਤ ਦਾ ਇੱਕ ਮੇਵਾ ਜਿਹੜਾ ਆ ਉਹ ਆ ਗੰਨਾ ਆ, ਠੀਕ ਆ। ਉਹੀ ਗੰਨਾ, Chan Ganna, ਜਿਹਨੂੰ ਕਾਠਾ ਵੀ ਕਹਿ ਦਿੰਦੇ ਨੇ ਸਾਡੇ ਮਾਝੇ ਵਾਲੇ, ਠੀਕ ਹੈ ਜੀ, ਅਹ ਘਾਹ ਵੀ ਕਹਿੰਦੇ ਨੇ ਜੰਗਲੀ, ਹਨਾ।
ਹਾਂ, ਜੰਗਲੀ ਘਾਹ ਵੀ ਪਾ ਬੋਲ ਦਿੰਦੇ ਜੀ।
ਉਹਦੀ ਰਸ ਤੁਹਾਨੂੰ ਵਿਖਾਉਂਦੇ ਆ, ਠੀਕ ਹੈ ਜੀ। ਪਲਾ ਤਾਂ ਹੁਣ ਆਪਾਂ ਸਕਦੇ ਨਹੀਂ ਇਦਾਂ।
ਹਾਂਜੀ ਹਾਂਜੀ
ਤੇ ਅਸੀਂ ਦੋਸਤ ਇਕੱਠੇ ਹੋਏ ਅੱਜ ਬੈਠੇ ਸੀ ਤੇ ਧੁੱਪ ਸਬੱਬੀ ਨਿਕਲੇ, ਸਵੇਰੇ ਤਾਂ ਨਹੀਂ ਸੀਗੀ ਧੁੱਪ, ਤੇ ਅਸੀਂ ਲੱਗੇ ਆ ਇਹਦੀ ਰਸ ਕੱਢਣ, ਤੇ ਰਸ ਕੱਢ ਕੇ ਤੁਹਾਨੂੰ ਅੱਜ ਦਿਖਾਲਦੇ ਆ ਇਹਦੀ, ਤੇ ਇਹ ਕਿਹੋ ਜਿਹੀ ਰਸ ਹੁੰਦੀ ਆ, ਤੇ ਵੇਲਣਾ ਵੀ ਤੁਹਾਨੂੰ ਦਿਖਾਲਦੇ ਆ, ਛੋਟਾ ਜਿਹਾ ਅਸੀਂ ਨਵਾਂ ਲੈ ਕੇ ਆਂਦਾ ਸੀਗਾ। ਲਓ ਜੀ, ਆਹ ਭਾਜੀ Dalbir Singh maheru ਹੁਣੀ ਆ ਸਾਡੇ, ਤੇ ਇਹਨਾਂ ਕੋਲ ਜਿਹੜੇ ਗੰਨੇ ਆ, ਇਹ ਹੈ Chan Ganna, ਹਨਾ ਗਿਆਨੀ ਜੀ?
ਹਾਂਜੀ,
ਆ ਦੇਖੋ ਰੰਗ ਵੀ ਹੁਣ ਇਹਦਾ ਬਣ ਗਿਆ, ਹਨਾ।
ਲਾਲ। ਹਾਂਜੀ, ਬੀਜੜ ਸੀਗਾ ਜੀ ਤਾਂ ਕਰਕੇ ਸੀਗਾ, ਹੁਣ ਲਾਲ ਹੋ ਗਿਆ ਜੀ, ਐਨ ਹੋ ਜਾਂਦਾ।
ਹਾਂ, ਇਹ ਹੁਣ ਇਹ ਲਾਲ ਹੋ ਹੀ ਗਿਆ ਆ ਲਗਭਗ। ਆਹ ਦੇਖੋ ਕਿੰਨਾ ਵਧੀਆ ਇਹਦਾ ਰੰਗ ਬਣ ਚੁੱਕਾ। ਸਟਾਰਟਿੰਗ 'ਚ ਆਪਾਂ ਨੂੰ ਦੋਸਤ ਕਹਿੰਦੇ ਵੀ ਸੀ, ਹਨਾ, ਕਿ ਇਹਦਾ ਰੰਗ ਨੀਗਾ ਉਦਾਂ ਦਾ ਆ ਰਿਹਾ।
ਹਾਂਜੀ, ਉਹ ਇੱਦਾਂ ਹੁੰਦਾ ਜਿੱਦਾਂ ਬੀਜੜ ਸੀਗਾ ਜੀ, ਤੇ ਕੋਈ ਵੀ ਚੀਜ਼ ਹੁਣ ਜਦੋਂ ਪੱਕਦੀ ਉਦੋਂ ਰੰਗ ਹੋਣਾ ਜੀ ਲਾਲ, ਜਿੱਦਾਂ ਹੁਣ ਕਣਕ ਦਾ ਫੇਰ ਕੇ ਕੇ ਹਿਸਾਬ ਦਾ ਪਹਿਲਾਂ ਹਰੀ ਕਣਕ ਹੁੰਦੀ ਆ, ਫੇਰ ਪੱਕ ਕੇ ਹੋਰ ਹਿਸਾਬ ਦਾ ਹੋ ਜਾਂਦਾ ਜੀ ਨਾ।
ਅੱਛਾ ਜੀ, ਹੂੰ
ਤੇ ਜਦੋਂ ਪੱਕ ਜਾਂਦਾ ਫਿਰ ਲਾਲ ਰੰਗ ਹੋ ਜਾਣਾ, ਕੁਦਰਤੀ ਆ ਜੀ, ਹੈ ਨਾ।
ਹਾਂ, ਇਹਦਾ ਸਾਡਾ ਮਕਸਦ ਇਹ ਆ ਵੀਡੀਓ ਦਾ ਕਿ ਲੋਕ ਸਾਨੂੰ ਕੋਈ ਕਵੇ ਨਾ ਕਿ ਭਾਈ ਵੀ ਤੁਸੀਂ ਉਹ ਗੰਨੇ ਦਾ ਬੀਜ ਵੰਡਦੇ ਫਿਰਦੇ ਸੀ, ਉਹ ਕਿੱਦਾਂ, ਉਹ ਸਾਨੂੰ ਤਾਂ ਪਤਾ ਨਹੀਂ ਰਸ ਕਿਸੇ ਨੇ ਦੇਖੀ ਨਿਕਲਦੀ ਕਿ ਨਹੀਂ ਨਿਕਲਦੀ, ਹਨਾ।
ਹਾਂਜੀ ਹਾਂਜੀ
ਤੇ ਆਜੋ ਫਿਰ ਆਪਾਂ ਦੇਖੀਏ, ਹਨਾ।
ਹਾਂਜੀ ਹਾਂਜੀ, ਚਲੋ ਜੀ।
ਨਾਲ ਆਪਣੇ ਆਹ ਸਾਡਾ ਵੀਰ ਰਕੇਸ਼ ਵੀਰ ਆ, ਇਹ ਬਾਈ ਹੈਲਪ ਕਰਦਾ ਆ ਇੱਥੇ, ਇਹਨਾਂ ਦੇ ਨਾਲ ਕੰਮ ਕਰਦਾ ਵੀਰ ਖੂਹ ਦੇ ਉੱਤੇ, ਤੇ ਬਾਈ ਸੋਨੂ ਵੀਰ, ਹਨਾ। ਆਹ ਆ ਜੀ ਉਹ ਵੇਲਣਾ ਸਾਡਾ ਜਿਹੜਾ ਆਪਾਂ ਲੈ ਕੇ ਆਏ, ਛੋਟਾ ਜਿਹਾ ਵੇਲਣਾ, ਇਹ ਰਸ ਕੱਢ ਦਊ।
ਹਾਂਜੀ ਹਾਂਜੀ, ਬਹੁਤ ਵਧੀਆ ਕੱਢਦਾ ਜੀ ਰਸ ਜੀ, ਰੋਜ਼ ਕੱਢ ਕੇ ਪੀਂਦੇ ਜੀ।
ਅੱਛਾ, ਹੂੰ,
ਹਾਂ, ਹੁਣੇ ਪੀ ਕੇ ਹਟੇ ਤੁਹਾਡੇ ਆਉਣ ਤੋਂ ਪਹਿਲਾਂ ਵੀ ਜੀ।
ਇਹ ਜਿੱਦਾਂ ਗਿਆਨੀ ਜੀ ਕਿੰਨੀ ਕੁ ਪੀ ਲੈਣੀ ਚਾਹੀਦੀ ਉਦਾਂ ਇੱਕ ਮਤਲਬ?
ਤਾਕਤ ਬਹੁਤ ਹੈ ਜਿੱਦਾਂ ਜੀ, ਥੋੜ੍ਹੀ ਜਿਹੀ ਤੋਂ ਪਹਿਲਾਂ ਸ਼ੁਰੂਆਤ ਕਰਨੀ ਚਾਹੀਦੀ ਆਪਾਂ ਨੂੰ ਇਹਦੀ।
ਅੱਛਾ
ਹਾਂਜੀ, ਥੋੜ੍ਹੀ ਜਿਹੀ ਤੋਂ।
ਅੱਛਾ,
ਹਾਂਜੀ ਹਾਂਜੀ ਹਾਂਜੀ,
ਵਾਹ ਜੀ ਵਾਹ।
ਕਿੰਨੀ ਕੁ ਫਿਰ ਵੀ?
ਜਿੱਦਾਂ ਵੀ ਪਹਿਲਾਂ ਪਾਈ ਇੱਕ ਤੋਂ ਸ਼ੁਰੂ ਕਰਨੀ ਚਾਹੀਦੀ, ਗਲਾਸੀ ਇੱਕ ਛੋਟੀ ਗਲਾਸੀ ਤੋਂ, ਹੌਲੀ ਹੌਲੀ ਫਿਰ ਜਿੱਦਾਂ ਸਰੀਰ ਦਾ ਮਤਲਬ ਝੱਲਣ ਲੱਗ ਪੈਂਦਾ ਜੀ, ਹੈ ਨਾ, ਤੇ ਉਸ ਹਿਸਾਬ ਨਾਲ ਆਪਾਂ ਗਾਂਹ ਦੀ ਗਾਂਹ ਚਲਾਈ ਜਾਣੀ ਆ ਜੀ।
ਹੂੰ ਹੂੰ
ਜੇ ਆਪਾਂ ਹਾਂ ਥੋੜ੍ਹੀ ਦੂਰੀ ਤੋਂ ਕਰਨੀ ਚਾਹੀਦੀ ਹੈ ਤਾਂ ਦਵਾਈ ਇੱਕ ਜੀ।
ਥੋੜ੍ਹੀ ਥੋੜ੍ਹੀ ਸ਼ੁਰੂ ਕਰ ਦੇਣੀ ਚਾਹੀਦੀ।
ਹਾਂਜੀ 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 ਪੂਰਾ ਜੀ।
ਕਿੱਦਾਂ ਕਾਮਯਾਬ ਹੈ ਵੈਸੇ ਇਹ?
ਆਹ ਦੇਖੋ ਜੀ, ਆਹ ਟੋਕਾ ਹੀ ਦੇਖੋ ਕਿੱਦਾਂ ਬਣਾਈ ਜਾਂਦਾ ਜੀ।
ਅੱਛਾ, ਹਾਂ, ਟੋਕਾ ਸੋਹਣਾ ਬਣਾਉਂਦਾ ਹਨਾ ਇਹ।
ਹਾਂਜੀ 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 ਬਹੁਤ ਵਧੀਆ ਚੀਜ਼ ਆ ਜੀ।
ਹਾਂ, ਸੋਹਣਾ ਕੱਢੀ ਜਾਂਦੀ ਨਾ, ਪੂਰੀ ਕੱਢ ਰਹੀ ਆ।
ਹਾਂਜੀ ਹਾਂਜੀ ਰਸ ਪੂਰੀ ਕੱਢਦੇ ਜੀ। ਹਾਂਜੀ ਹਾਂਜੀ ਹਾਂ ਲੈ ਕੱਢੀ ਮਾੜਾ ਜਿਹਾ, ਇੱਕ ਮਿੰਟ ਜੀ।
ਪੂਰੇ ਸਿਆਲ ਦੇ ਵਿੱਚ ਕਿੰਨੀ ਕੁ ਰਸ ਪੀ ਲੈਣੀ ਚਾਹੀਦੀ ਬੰਦੇ ਨੂੰ ਇਹਦੀ?
ਚਲੋ ਪੀਂਦੇ ਰਹਿਣਾ ਚਾਹੀਦਾ ਉੱਦਾਂ ਜੀ, ਭਾਵੇਂ ਦੂਏ ਚੌਥੇ ਦਿਨ ਪੀਵੋ, ਦੋ ਮਹੀਨੇ ਤਾਂ ਚਾਹੀਦੀ ਵਿੱਚੋਂ, ਦੂਏ ਚੌਥੇ ਦਿਨ ਪੀਵੋ ਜੀ।
ਹੂੰ ਹੂੰ
ਇਹ ਰਸ ਹੀ ਸਿਆਲਾਂ ਵਾਸਤੇ ਆ ਜੀ ਪੀਣ ਨੂੰ ਇਹ। ਆਹ ਦੇਖੋ ਰਸ ਜਾਂਦੀ।
ਵੀ ਇਹ ਇਹ ਜਿਹੜਾ ਹਨਾ ਵੇਲਣਾ ਆ, ਇਹ ਆਪਾਂ ਲਿਆਂਦਾ ਹੀ ਇਸ ਗੰਨੇ ਕਰਕੇ ਆ।
ਹਾਂਜੀ
ਤੇ ਤੁਸੀਂ ਦੇਖੋ ਇਹਦੀ ਰਸ ਐਦਾਂ ਨਿਕਲਣੀ ਆ, ਹੁਣ ਇੰਨੀ ਇੰਨੀ ਕੁ ਰਸ ਨਿਕਲਦੀ ਪਈ ਆ ਹਨਾ। ਤੇ ਆਹ ਦੇਖ ਲਓ ਵੀ ਤਿੰਨ ਚਾਰ ਗੰਨਿਆਂ ਚੋਂ ਹਜੇ ਇੰਨੀ ਕੁ ਰਸ ਨਿਕਲੀ ਆ। ਤੇ ਹੁਣ ਤੁਸੀਂ ਸੋਚ ਸਕਦੇ ਆ ਵੀ ਇਹ, ਹਾਂ ਆਹ ਦੇਖੋ ਯਾ ਬਿਲਕੁਲ ਬਿਲਕੁਲ।
ਆਹ ਦੇਖੋ ਰਸ ਆਉਂਦੀ। ਹਾਂ
ਤੇ
ਆਹ ਦੇਖੋ ਜੀ, ਰਸ ਤਾਂ ਵਾਹਵਾ ਨਿਕਲਦੀ ਹੈ।
ਵੀ ਇਹ ਜਿਹੜਾ ਵੇਲਣਾ ਆ, ਇਹ ਇਸੇ ਗੰਨੇ ਦੇ ਕਰਕੇ ਖਾਸ ਤੌਰ ਤੇ ਸਾਨੂੰ ਲਿਆਉਣਾ ਪਿਆ।
ਹਾਂਜੀ ਹਾਂਜੀ ਗੰਨੇ ਦਾ ਕਰਕੇ ਜੀ।
ਇਹ ਹੱਥ ਨਾਲ ਹੀ ਗੇੜਦੇ ਆ, ਮੋਟਰ ਤੇ ਵੀ ਲੱਗ ਸਕਦਾ?
ਹਾਂਜੀ ਮੋਟਰ ਵੀ ਲੱਗ ਜਾਂਦੀ ਹੈ, ਮੋਟਰ ਵੀ ਲੱਗ ਜਾਂਦੀ ਹੈ ਜੀ,
ਅੱਛਾ, ਮੋਟਰ ਲੱਗ ਜਾਂਦੀ ਆ।
ਪਰ ਹੱਥ ਨਾਲ ਵੀ ਸਹੀ ਹੈ ਜੀ, ਕੋਈ ਦਿੱਕਤ ਨਹੀਂ।
ਹਾਂ,
ਹਾਂਜੀ
ਨਹੀਂ ਹੱਥ ਨਾਲ ਇਦਾਂ ਆ ਨਾ ਕਿ ਇੱਕ ਤਾਂ ਚਲੋ ਤੁਹਾਡੀ ਐਕਸਰਸਾਈਜ਼ ਹੀ ਆ, ਕਸਰਤ ਹੀ ਆ ਤੁਹਾਡੀ ਇੱਕ।
ਕਸਰ ਕਸਰਤ ਹੋ ਜਾਂਦੀ ਹੈ ਜੀ। ਹਾਂਜੀ ਹਾਂਜੀ
ਇੱਕ ਹੁਣ ਇੱਕ ਦੋ ਗਲਾਸ ਕੱਢਣ ਦੇ ਲਈ ਆਪਾਂ ਮੋਟਰ ਥੋੜੀ ਲਾਵਾਂਗੇ ਹਨਾ ਜੀ, ਇੱਕ ਤਾਂ ਇਹ ਵੀ ਆ।
ਹਾਂਜੀ ਹਾਂਜੀ ਬਿਲਕੁਲ ਜੀ। ਨਾਲੇ ਅੱਗੇ ਜੀ ਪੱਠੇ ਵੀ ਕੁਤਰਦੇ ਹੁੰਦੇ, ਹੱਥ ਨਾਲ ਕੁਤਰਦੇ ਸੀ ਜੀ। ਹੁਣ ਸੁੱਖ ਭਾਲਦੇ ਆ ਜੀ ਆਪਾਂ, ਸੁੱਖ ਤਾਂ ਆਪਾਂ ਨੂੰ ਆਪ ਵਿੱਚ ਜੇ ਹੱਥੀਂ ਕੰਮ ਕਰਾਂਗੇ ਫੇਰ ਆ ਜੀ।
ਜੀ ਜੀ। ਸੋ ਆਹ ਆ ਜੀ ਤੁਹਾਡੇ ਸਾਹਮਣੇ ਆਪਾਂ ਰਸ ਕੱਢਦੇ ਪਏ।
ਇੱਕ ਆ ਕਈ ਕਹਿੰਦੇ ਸੀ ਜੀ ਲੈਮਨ ਗਰਾਸ ਆ, ਤੇ ਆਹ ਦੇਖੋ ਤੁਹਾਡੇ ਹੁਣ ਸਾਹਮਣੇ ਆ ਜੀ।
ਹੂੰ
ਆਹ ਦੇਖ, ਇੱਕ ਮਿੰਟ ਇੱਕ ਮਿੰਟ ਰੋਕੀ ਮਾੜਾ ਜਿਹਾ। ਆਹ ਦੇਖੋ ਜੀ ਰਸ ਨਿਕਲਦੀ, ਆਹ ਦੇਖੋ ਜੀ ਰਸ।
ਹਾਂ, ਦੁੱਧ ਵਰਗੀ ਰਸ ਹੈ।
ਹਾਂਜੀ ਹਾਂ ਦੁੱਧ ਵਰਗੀ ਰਸ ਆ ਜੀ। ਹਾਂਜੀ ਤੇ ਘੇ ਹੀ ਆ ਸਮਝ ਲਓ ਜੀ।
ਇਹ ਤੁਸੀਂ ਬਜ਼ੁਰਗਾਂ ਨੂੰ ਦਿਖਾ ਲਓ ਜੀ ਵੀਡੀਓ, ਅਸੀਂ ਤੇ ਤੁਹਾਨੂੰ ਇਹ ਕਵਾਂਗੇ, ਕਿਉਂ ਜੀ ਹਨਾ, ਇਹ ਬਜ਼ੁਰਗਾਂ ਨੂੰ ਦਿਖਾ ਲਓ ਵੀ ਇਹ ਵੀਡੀਓ ਵੀ ਆ ਇਸ ਤਰ੍ਹਾਂ ਦਾ ਵੀ ਕੋਈ ਗੰਨਾ ਹੁੰਦਾ ਸੀ।
ਹਾਂਜੀ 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 ਹਾਂਜੀ
ਜਿਹੜੇ ਦੋਸਤ ਸਾਨੂੰ ਕਈ ਵਾਰੀ ਕੁਐਸਚਨ ਕਰਦੇ ਨੇ ਇਹ ਕਿੱਦਾਂ ਆ ਜੀ, ਇਹ ਕਿਹੜੀ ਕਿਸਮ ਆ, ਇਹਦਾ ਕਿੰਨਾ ਝਾੜ ਆ, ਮੈਂ ਉਹਨਾਂ ਨੂੰ ਇਹ ਦੱਸ ਦਵਾਂ ਵੀ ਇਹਦੇ ਨਾ ਤਾਂ ਇਹ ਝਾੜਾਂ ਵਾਲਾ ਕੰਮ ਆ, ਠੀਕ ਹੈ ਜੀ, ਤੇ ਨਾ ਹੀ ਅਸੀਂ ਇਹ ਗੱਲਾਂ ਕਹਿ ਸਕਦੇ ਆ, ਇਹ ਤਾਂ ਤਾਕਤ ਵਾਲੀ ਗੱਲ ਆ ਬਈ, ਇਹ ਤਾਂ ਪੁਰਾਤਨ ਚੀਜ਼ ਆ ਹਨਾ।
ਹਾਂਜੀ ਇਹ ਤਾਂ ਤਾ ਤਾਕਤ ਦਾ ਖਜ਼ਾਨਾ ਜੀ। ਹਾਂਜੀ ਹਾਂਜੀ ਹਾਂਜੀ
ਸੋ ਇਸ ਕਰਕੇ ਦੋਸਤੋ ਵੀ ਇਹ ਗੱਲਾਂ ਨੇ, ਤੇ ਤੁਸੀਂ ਬਜ਼ੁਰਗਾਂ ਨੂੰ ਦਿਖਾ ਲਓ, ਉਹਨਾਂ ਨੇ ਪਛਾਣ ਜਾਣਾ ਆ ਇਸ ਚੀਜ਼ ਨੂੰ, ਉਹ ਤੁਹਾਨੂੰ ਦੱਸ ਦੇਣਗੇ ਵੀ ਇਹ ਕੀ ਚੀਜ਼ ਹੈਗੀ ਆ, ਉਹਨਾਂ ਨੇ ਤੁਹਾਨੂੰ ਦੱਸ।
ਹਾਂਜੀ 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 ਅਸਲੀ ਆਪਣਾ ਜੀ ਰਸ ਇਹ ਸੀਗਾ ਜੀ, ਅਸਲੀ ਆਪਣਾ ਜਿਹੜਾ ਹੈ ਨਾ ਰਸ ਆ ਸਿਆਲਾਂ ਵਾਲਾ।
ਅੱਛਾ, ਬਜ਼ੁਰਗ ਦੱਸਦੇ ਵੀ ਆ ਕਈ, ਉਹ ਕਹਿੰਦੇ ਐਦਾਂ ਥੋੜ੍ਹੀ ਥੋੜ੍ਹੀ ਰਸ ਨਿਕਲਦੀ ਸੀ ਤੇ ਕਿੰਨੀਆਂ ਕਿੰਨੇ ਘੜੇ ਪਾਉਣੇ ਤਾਂ ਫੇਰ ਜਾ ਕੇ ਪੱਤ ਤਿਆਰ ਹੁੰਦੀ ਸੀਗੀ ਵੀ ਪੱਤ ਦੇ ਲਈ, ਹਨਾ।
ਹਾਂਜੀ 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 ਚਾਰ ਪੰਜ ਕ ਚਾਰ ਪੰਜ ਘੜੇ ਪਾਉਣੇ ਜਾਂ ਪੀਪੇ ਕੱਢਣੇ ਇਹਦੇ ਜੀ।
ਹਾਂ, ਬੜੀ ਮੁਸ਼ਕਲ ਹੁੰਦਾ ਸੀਗਾ।
ਹਾਂਜੀ
ਇੱਕ ਆਹ ਤੁਸੀਂ ਦੇਖੋ ਜੀ, ਟੋਕ ਵੀ ਕਿੰਨੀ ਸੋਹਣੀ ਹਨਾ, ਐ ਨਾ ਰਸ ਕੱਢ ਦਿੱਤਾ ਹੈ।
ਹਾਂਜੀ
ਵੇਲਣਾ ਵੀ ਸੋਹਣਾ, ਕਾਮਯਾਬ ਹੀ ਆ ਮੈਨੂੰ ਲੱਗਦਾ ਹੈ, ਕਾਮਯਾਬ ਹੈ ਵੇਲਣਾ ਹਨਾ।
ਹਾਂਜੀ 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 ਪੂਰਾ ਕਾਮਯਾਬ ਪਿਆ ਜੀ। ਟੋਕ ਦੇ ਵਿੱਚ ਰਸ ਰਹੀ ਨਹੀਂ ਦੇਖੋ ਜੀ।
ਹਾਂ, ਲੋਕ ਜੇ ਪੁੱਛਣ ਤਾਂ ਕਿੱਥੋਂ ਲਿਆ ਜਾਂ ਕਿੱਦਾਂ, ਇਹਦੇ ਬਾਰੇ ਬੇਨਤੀ ਕਰੀਏ।
ਇਹ ਜੀ ਆਮ ਹੀ ਮਿਲ ਜਾਂਦਾ ਜੀ ਹਰੇਕ, ਜਿੱਦਾਂ ਸ਼ਹਿਰਾਂ 'ਚ ਹੈਗਾ, ਜਿੱਦਾਂ ਹੁਣ ਆਪਣੇ ਆ ਸ਼ਹਿਰਾਂ 'ਚ ਮਿਲ ਹੀ ਜਾਂਦਾ, ਜਿੱਦਾਂ ਮਲਸੀਆਂ ਮਿਲ ਗਿਆ, ਨਕੋਦਰ ਮਿਲ ਗਿਆ ਜੀ, ਹੈ ਨਾ, ਬਟਾਲੇ ਮਿਲ ਗਿਆ, ਜਲੰਧਰ ਮਿਲ ਗਿਆ ਜੀ, ਲੁਧਿਆਣੇ ਮਿਲ ਲੁਧਿਆਣੇ ਬਹੁਤ ਆ, ਗਰਾਇਆ ਮਿਲ ਜਾਂਦਾ, ਹਰੇਕ ਥਾਂ ਮਿਲ ਜਾਂਦਾ, ਇਹਦੀ ਬੜੀ ਦਿੱਕਤ ਨਹੀਂ ਜੀ।
ਹੂੰ, ਹਾਂਜੀ, ਹੂੰ, ਲੁਧਿਆਣੇ ਬਹੁਤ ਆ। ਹੂੰ,
ਆ ਜਿੰਨਾ ਮਰਜ਼ੀ ਇੱਥੋਂ ਕੱਸ ਲਓ, ਟਾਈਟ ਕਰ ਲਓ ਜੀ। ਹਾਂਜੀ ਹਾਂਜੀ
ਆਹੋ, ਇਹ ਇਹ ਵੀ ਦਿਖਾ ਦਿਓ ਵੀ ਇਹ ਇਦਾਂ ਦਾ ਵੇਲਣਾ ਲਈਓ ਭਾਈ, ਵੀ ਜੇ ਫਿਰ ਤੁਸੀਂ ਬਣਵਾਉਣਾ ਹੋਇਆ।
ਹਾਂਜੀ ਹਾਂਜੀ ਆਹ ਆਵਾਜ਼ ਲੱਗੇ ਹੋਏ।
ਇੱਕ ਤਾਂ ਉਹ ਹਥੜੀ ਵਾਲਾ ਹੋਵੇ, ਇਦਾਂ ਹਥੜੀ ਪੈਂਦੀ ਹੋਵੇ, ਤੇ ਇੱਥੋਂ ਇਹਦੀਆਂ ਵੇਲਣਾ ਜਿਹੜੀਆਂ ਆ ਉਹ ਟਾਈਟ ਕਰ ਲਓ ਜਿੰਨੀਆਂ ਮਰਜ਼ੀ ਹਨਾ, ਜਿੰਨੀਆਂ ਮਰਜ਼ੀ ਟਾਈਟ ਕਰ ਲਓ, ਜਿੰਨੀਆਂ ਮਰਜ਼ੀ ਇਹਨੂੰ ਢਿੱਲੀਆਂ ਕਰ ਲਓ।
ਹਾਂਜੀ, ਜਿੰਨੀਆਂ ਮਰਜ਼ੀ ਕੱਸ ਲਓ, ਜਿੰਨੀਆਂ ਮਰਜ਼ੀ ਢਿੱਲੀਆਂ ਕਰ ਦਿਓ ਇਹ ਜੀ।
ਤੁਸੀਂ ਵੱਡਾ ਗੰਨਾ ਵੀ ਇਹਦੇ 'ਚ ਕੱਢ ਸਕਦੇ ਹੋ।
ਹਾਂਜੀ ਹਾਂ, ਵੱਡੇ ਨਾਲ ਵੱਡਾ ਤਾਂ ਬਹੁਤ ਸੌਖਾ ਨਿਕਲਦਾ ਜੀ, ਵੱਡੇ ਦਾ ਬਹੁਤ ਸੌਖਾ, ਵੱਡੇ ਦੇ ਵੀ ਰਸ ਕੱਢਦੇ ਆ ਜੀ।
ਹਾਂ ਹਾਂ। ਸੋ ਦੋਸਤੋ, ਮਕਸਦ ਆਪਣਾ ਤੁਹਾਨੂੰ ਇੱਕ ਪੁਰਾਤਨ ਫਸਲ ਵਿਖਾਲਣਾ ਸੀ। ਜਿਹੜੇ ਦੋਸਤ ਕਹਿੰਦੇ ਸੀ ਵੀ ਸ਼ਾਇਦ ਇਹ ਲੈਮਨ ਗਰਾਸ ਆ, ਇਹ ਤਾਂ ਗੰਨਾ ਹੀ ਨਹੀਂ, ਇਹ ਤਾਂ ਆਹ ਨਹੀਂ, ਇਹ ਤੇ ਉਹ ਨਹੀਂ, ਸੋ ਉਹ ਉਹਨਾਂ ਲਈ ਸੀਗਾ ਇਹ ਚੀਜ਼। ਤੋ ਆਹ ਉਸ ਗੰਨੇ ਦੀ ਰਸ ਜਿਹੜੀ ਹੈਗੀ ਆ, ਆਹ ਰਸ ਆ, ਠੀਕ ਹੈ ਜੀ। ਆਹ ਚੀਜ਼ ਤੁਸੀਂ ਦੇਖ ਸਕਦੇ ਆ ਜੀ, ਜੇ ਕਿਸੇ ਦੇ ਮਨ 'ਚ ਕੋਈ ਸ਼ੱਕ ਸ਼ੁਬਾ ਹੋਵੇ ਤੇ ਆਹ ਉਹ ਰਸ ਹੈ ਯਾਰ। ਤਕਰੀਬਨ ਤੁਸੀਂ ਦੇਖ ਲਓ ਵੀ ਆਮ ਲੋਕਾਂ ਨੂੰ ਹੁੰਦਾ ਵੀ ਉਹ ਇਸ ਚੀਜ਼ ਦੀ ਜੜ੍ਹ ਤੱਕ ਪਹੁੰਚਣਾ ਚਾਹੁੰਦੇ ਆ ਵੀ ਇਹ ਕੀ ਹੈਗਾ, ਕਿੱਦਾਂ ਹੈਗਾ। ਤੁਹਾਨੂੰ ਸਿਰਫ ਇੰਨਾ ਹੀ ਕਹਿਣੇ ਆ ਕਿ ਤੁਸੀਂ ਇਹਨਾਂ ਚੀਜ਼ਾਂ ਨੂੰ ਡਿਵੈਲਪ ਕਰੋ। ਹਜ਼ਾਰਾਂ ਲੋਕ ਸਾਡੇ ਤੋਂ ਬੀਜ ਲਿਜਾ ਚੁੱਕੇ ਆ, ਮੇਰੇ ਖਿਆਲ ਨਾਲ ਚਾਰ ਕੁ ਹਜ਼ਾਰ ਤਾਂ ਲੈ ਗਏ ਆ ਨਾ, ਚਾਰ ਹਜ਼ਾਰ ਤੋਂ ਉੱਪਰ ਹੀ ਲੈ ਗਿਆ ਹੋਊਗਾ।
ਹਾਂਜੀ ਹਾਂਜੀ ਲੈ ਗਿਆ ਹੁਣ ਜੀ। ਹਾਂਜੀ, ਉੱਪਰ ਉੱਪਰ ਹੀ ਲੈ ਗਿਆ ਜੀ, ਉੱਪਰ ਜੀ।
ਤੇ ਆਪਣੇ ਸਰਦਾਰ ਪੂਰਨ ਸਿੰਘ ਚੱਠਾ ਹੋਣਾ ਦੇ ਕੋਲੋਂ ਢੰਡੋਵਾਲ ਤੋਂ ਵੀ, ਉਹਨਾਂ ਤੋਂ ਵੀ ਬਹੁਤ ਸਾਰੀ ਦੁਨੀਆ ਜਿਹੜੀ ਆ ਲਿਜਾ ਚੁੱਕੀ ਆ ਹਨਾ।
ਹਾਂਜੀ, ਉਹਨਾਂ ਤੋਂ ਵੀ ਬਹੁਤ ਲੈ ਗਿਆ ਜੀ। ਹਾਂਜੀ ਹਾਂਜੀ ਬਹੁਤ ਜ਼ਿਆਦਾ ਲੈ ਗਿਆ ਉੱਥੋਂ ਵੀ ਜੀ। ਹਾਂਜੀ, ਲਿਜਾ ਚੁੱਕੇ ਜੀ।
ਉਹਨਾਂ ਤੋਂ ਅਸੀਂ ਗਿਣੇ ਨਹੀਂ ਗੇ ਕਿੰਨੇ ਲੈ ਗਏ ਆ। ਸਾਡੇ ਕੋਲੋਂ ਜਿਹੜਾ ਰਜਿਸਟਰ 'ਚ ਰਜਿਸਟਰਡ ਲੋਕ ਆ ਉਹ ਤਕਰੀਬਨ ਚਾਰ ਹਜ਼ਾਰ ਲੋਕਾਂ ਦੀ ਹੈਗੀ ਆ ਹਨਾ।
ਹਾਂਜੀ ਹਾਂਜੀ
ਤੇ ਜਿੱਦਣ ਆਪਾਂ ਮੇਲਾ ਲਾਇਆ ਸੀ ਪੰਜ ਅਕਤੂਬਰ ਨੂੰ, ਉਦਣ ਤਿੰਨ ਹਜ਼ਾਰ ਲੋਕ ਲੈ ਕੇ ਗਏ ਸੀ।
ਹਾਂਜੀ ਹਾਂਜੀ
ਆਹ ਜਿਹੜਾ ਗਲਾਸ ਆ ਹੱਥ 'ਚ ਫੜਿਆ, ਇਹ ਉਸੇ ਚਣ ਗੰਨੇ ਦੀ ਰਸ ਦਾ ਹੈ। ਇਸ ਇਹ ਜਿੰਨੀਆਂ ਵੀ ਚੀਜ਼ਾਂ ਨਾ ਯਾਰ, ਗੱਲ ਇਹ ਆ ਤੁਸੀਂ ਕਹੋਗੇ ਕਿ ਯਾਰ ਫਲਾਣੀ ਚੀਜ਼ ਲਾਓ, ਉਹ ਕਿੱਦਾਂ, ਆਹ ਕਿੱਦਾਂ। ਅਸੀਂ ਨਹੀਂ ਕਹਿੰਦੇ ਨਵੀਆਂ ਕਿਸਮਾਂ ਨਾ ਬੀਜੋ, ਬੀਜੋ ਬਹੁਤ ਵਧੀਆ, ਬਸ ਇੱਕ ਪੁਰਾਤਨ ਚੀਜ਼ ਤੁਹਾਨੂੰ ਦਿਖਾ ਲੈਣੀ, ਦਿਖਾ ਦਿੱਤੀ, ਠੀਕ ਹੈ ਜੀ।
ਹਾਂਜੀ
ਉਹਨਾਂ ਚੀਜ਼ਾਂ ਨਾਲ ਜੁੜੋ, ਸੰਭਾਲੋ।
ਆਉਣ ਵਾਲਾ ਸਮਾਂ ਹੀ ਪੁਰਾਣੀਆਂ ਚੀਜ਼ਾਂ ਦਾ ਜੀ।
ਹੂੰ, ਉਮੀਦ ਵੈਸੇ ਹੈਗੀ ਤੁਹਾਨੂੰ ਇੱਦਾਂ ਲੋਕ ਜੁੜਦੇ ਰਹਿਣਗੇ ਇਹਨਾਂ ਚੀਜ਼ਾਂ ਨਾਲ ਵੀ ਜੇ ਹੁਣ ਆਪਾਂ
ਹੁਣ ਆਪਾਂ ਦੇਖਦੇ ਹਾਂ ਹਰੇਕ ਚੀਜ਼ ਆਪਾਂ ਦੇਖ, ਪਰ ਹੁਣ ਮੈਂ ਦੇਖਦਾ ਜੀ ਉਤਸ਼ਾਹ ਬਹੁਤ ਜ਼ਿਆਦਾ ਜੀ।
ਨਹੀਂ, ਆਹ ਗੰਨੇ ਦਾ ਸਾਈਜ਼ ਆ, ਲੋਕੀ ਇਸ ਚੀਜ਼ ਤੋਂ ਡਰ ਜਾਂਦੇ ਵੀ ਹੁਣ ਦੋ ਤਿੰਨ ਗੰਨੇ ਲਾਵਾਂਗੇ, ਚਾਰ ਗੰਨੇ ਲਾਵਾਂਗੇ ਤਾਂ ਗਲਾਸ ਨਿਕਲਦਾ।
ਹਾਂਜੀ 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 ਪਰ ਉਹਨਾਂ ਨੂੰ ਇਹ ਨਹੀਂ ਪਤਾ ਜੀ ਹੈ ਨਾ ਵੀ ਇਹਦੀ ਤਾਕਤ ਕਿੰਨੀ ਹੈ ਜੀ।
ਹਾਂ, ਆਹੋ, ਇਹ ਤਾਂ ਇੰਨੀ ਪੀਤੀ ਵੀ ਬਹੁਤ ਆ ਇੱਕ ਵਾਰੀ ਚ।
ਹਾਂਜੀ ਹਾਂਜੀ ਹਾਂਜੀ। ਹੁਣ ਇੱਕ ਸੋਨਾ ਤੇ ਮਿੱਟੀ 'ਚ ਫਰਕ ਹੈ ਜੀ।
ਹੂੰ
ਸੋਨਾ ਥੋੜ੍ਹਾ ਜਿਹਾ ਹੁੰਦਾ, ਉਹਦੀ ਕੀਮਤ ਬਹੁਤ ਹੈ ਜੀ, ਇਹਦੀ ਕੀਮਤ ਬਹੁਤ ਹੈ ਇਹਦੀ ਜੀ।
ਹੂੰ ਹੂੰ ਹਾਂ, ਇਹ ਵੀ ਹੈ, ਇਹ ਵੀ ਆ, ਇਹ ਵੀ ਆ ਵੀ ਇਹਦੀ ਰਸ ਜਿਹੜੀ ਆ, ਇਹਦੀ ਰਸ ਤੁਸੀਂ ਸਾਰੇ ਸਿਆਲ ਵਿੱਚ ਡੇਢ ਕੁ ਲੀਟਰ, ਦੋ ਲੀਟਰ ਵੀ ਬਹੁਤ ਆ ਤੁਹਾਡੇ ਲਈ।
ਇਹਦੀ ਤਾਕਤ ਹੈ ਇੱਕ ਇਹ ਜੀ। ਹਾਂਜੀ,
ਤੁਸੀਂ ਏਦਾਂ ਅੱਧਾ ਅੱਧਾ ਗਲਾਸ, ਇੱਕ ਇੱਕ ਗਲਾਸ ਪੀਂਦੇ ਰਹੋ ਤੇ ਬਸ ਇੱਕ ਦਵਾਈ ਆ
ਦਵਾਈ ਹੈ ਇਹ ਜੀ, ਦਵਾਈ ਹੈ ਸਰੀਰ ਨੂੰ ਤੰਦਰੁਸਤ ਰੱਖਣ ਦੀ ਜੀ, ਹਨਾ।
ਤੰਦਰੁਸਤ ਰੱਖਣ ਲਈ। ਤੇ ਇਹਦੇ ਬਾਰੇ ਨਾ ਬਜ਼ੁਰਗਾਂ ਨੂੰ ਪੁੱਛਿਓ ਤੁਸੀਂ, ਕੁਐਸਚਨਿੰਗ ਜਿਹੜੀ ਕਰਨੀ ਆ, ਆ ਗੰਨਾ ਦਿਖਾਲ ਕੇ ਬਜ਼ੁਰਗਾਂ ਨੂੰ ਪੁੱਛਿਓ।
ਹਾਂਜੀ ਹਾਂਜੀ। ਜਿੱਦਾਂ ਜੀ ਨਵਾਂ ਨੌਜਵਾਨ ਪੀੜ੍ਹੀ, ਇਹਨਾਂ ਨੂੰ ਪਤਾ ਨਹੀਂ,
ਹੂੰ
ਨਾ ਪਤਾ ਹੁੰਦਾ ਕਰਕੇ ਉਹਨਾਂ ਨੂੰ ਪਤਾ ਹੀ ਨਹੀਂ ਗਾ ਜੀ, ਤਾਂ ਕਰਕੇ ਉਹਨਾਂ ਨੇ ਸਵਾਲ ਜਵਾਬ ਵੀ ਕਰਨੇ, ਉਹਨਾਂ ਨੂੰ ਪਤਾ ਜਾਣਕਾਰੀ ਨਹੀਂ।
ਹੂੰ
ਇਹਦੀ ਜਾਣਕਾਰੀ ਪੁਰਾਣੇ ਬਜ਼ੁਰਗਾਂ ਤੋਂ ਮਿਲ ਸਕਦੀ ਹੈ ਜੀ, ਵੈਦਾਂ ਤੋਂ ਮਿਲ ਸਕਦੀ ਵੀ ਕੀ ਚੀਜ਼ ਸੀਗੀ ਇਹ ਜੀ।
ਹੂੰ ਕੋਈ ਬਜ਼ੁਰਗ ਪਹਿਲਵਾਨ ਹੁਣ ਉਹਨਾਂ ਨੂੰ ਪੁੱਛੋ।
ਹਾਂਜੀ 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 ਹਾਂਜੀ
ਹਾਂ, ਬਜ਼ੁਰਗ ਪਹਿਲਵਾਨ ਹੁਣ, ਕੋਈ ਸਿਆਣਾ ਡਾਕਟਰ, ਸਿਆਣਾ ਡਾਕਟਰ ਉਹ ਵੀ ਤੁਹਾਨੂੰ ਦੱਸੂਗਾ।
ਹਾਂਜੀ ਹਾਂਜੀ, ਉਹਨਾਂ ਨੂੰ ਪੁੱਛ ਲਓ ਵੀ ਕੀ ਚੀਜ਼ ਸੀ। ਹਾਂਜੀ, ਉਹ ਵੀ ਦੱਸ ਦੂਗਾ ਜੀ।
ਪਹਿਲਵਾਨ ਇਸ ਲਈ ਕਿਉਂਕਿ ਪਹਿਲਵਾਨ ਇਹਦੀ ਰਸ ਦਾ ਪ੍ਰਯੋਗ ਕਰਦੇ ਸੀ।
ਹਾਂਜੀ, ਹੁਣ ਵੀ ਬਹੁਤ ਪਹਿਲਵਾਨ ਲੈ ਕੇ ਗਏ ਜਿਨ੍ਹਾਂ ਨੇ ਬਜ਼ੁਰਗਾਂ ਨੂੰ ਦੱਸਿਆ ਸੀ ਵੀ ਗੰਨਾ ਆਪਣੇ ਵਾਸਤੇ ਬਹੁਤ ਜ਼ਰੂਰੀ ਹੈ ਇਹ ਜੀ, ਰਸ ਵਾਸਤੇ।
ਹਾਂ, ਹੁਣ ਇਹ ਇਹਦੀ ਬਿਜਾਈ ਹੋਣੀ ਆ ਫੱਗਣ ਮਹੀਨੇ ਦੇ ਵਿੱਚ। ਤੁਸੀਂ ਹੁਣ ਕੀ ਕਰੋਗੇ ਕਿ ਤੁਸੀਂ ਸਾਡੇ ਤੋਂ ਮੰਗੋਗੇ ਗੰਨਾ, ਇਹਦਾ ਬੀ ਮੰਗਣ ਲੱਗ ਜਾਣਾ। ਬੀ ਜਦੋਂ ਫੱਗਣ ਦੇ ਵਿੱਚ ਅਵੇਲੇਬਲ ਹੋਇਆ, ਵੀਡੀਓ ਇੱਥੇ ਹੀ ਪਾਉਣੀ ਆ ਆਪਾਂ, P R Punjab ਤੇ ਪੈਣੀ ਆ, ਠੀਕ ਹੈ ਜੀ।
ਹਾਂਜੀ ਬਿਲਕੁਲ ਜੀ, ਇਸੇ channel ਤੇ ਪੈਣੀ ਹੈ ਜੀ। ਠੀਕ, ਹਾਂਜੀ ਹਾਂਜੀ।
ਹੁਣ ਹਜੇ ਨਾ ਤਾਂ ਫੋਨ ਕਰਿਓ ਕੋਈ ਵੀ ਦੋਸਤ, ਅਸੀਂ ਤੁਹਾਨੂੰ ਹੱਥ ਜੋੜ ਪਹਿਲਾਂ ਹੀ ਬੇਨਤੀ ਕਰ ਰਹੇ ਹਾਂ, ਤੁਸੀਂ ਬਿਲਕੁਲ ਵੀ ਹਜੇ ਫੋਨ ਨਾ ਕਰਿਓ, ਨਾ ਹੀ ਕੋਈ ਆਉਣ ਦੀ ਖੇਚਲ ਕਰੇ। ਇਸ ਗੰਨੇ ਦੀ ਜਿਹੜੇ ਬੀਜ ਆ ਉਹ ਜਦੋਂ ਅਵੇਲੇਬਲ ਹੋਇਆ ਤੁਹਾਨੂੰ ਵੀਡੀਓ ਪਾ ਦਿਆਂਗੇ। ਸਾਡੀ ਭਾਵਨਾ 'ਚ ਕੋਈ ਖੋਟ ਨਹੀਂ, ਅਸੀਂ ਪੂਰੇ ਕਹਿ ਲਓ ਵੀ ਸਾਡਾ ਮਕਸਦ ਜਿਹੜਾ ਸੀ ਇਸ ਬੀਜ ਨੂੰ ਲੋਕਾਂ ਤੱਕ ਪਹੁੰਚਾਉਣਾ ਸੀਗਾ ਵੀ ਇਹਨੂੰ ਸਾਂਭ ਲਓ।
ਤੇ ਪਹੁੰਚਾ ਤਾ ਜੀ, ਦੋ ਤਿੰਨ ਸੀਜ਼ਨ ਆਪਾਂ ਵੰਡ ਵੀ ਚੁੱਕੇ ਹਾਂ ਜੀ, ਫ੍ਰੀ ਵੰਡ ਚੁੱਕੇ ਜੀ।
ਤੇ ਅਸੀਂ ਤਕਰੀਬਨ ਪਿਛਲੇ ਸਾਲ ਵੀ ਗਿਆਨੀ ਜੀ ਨੇ ਉਸ ਤੋਂ ਪਹਿਲਾਂ ਵੀ ਤੇ ਬਹੁਤ ਲੋਕਾਂ ਨੂੰ ਵੰਡਿਆ ਆ। ਤੇ ਇੱਕ ਨਵੀਂ ਚੀਜ਼ ਵੀ ਲਿਆ ਰਹੇ ਆ।
ਤੇ
ਨਵੀਂ ਚੀਜ਼ ਕੀ ਹੈਗੀ ਆ ਉਹ ਤੁਹਾਨੂੰ ਮੌਕੇ ਤੇ ਜਾਣਕਾਰੀ ਦੇਵਾਂਗੇ, ਇੱਕ ਸਸਪੈਂਸ ਬਣਾ ਕੇ ਰੱਖਦੇ ਆ।
ਹਾਂ, ਦੇਖਣ ਯੋਗ ਹੋਊਗੀ ਜੀ। ਸ਼ਾਇਦ
ਹਾਂ, ਦੇਖਣ ਯੋਗ ਹੋਊਗੀ ਸ਼ਾਇਦ।
ਹੋਰ ਕਿਸੇ ਕੋ ਨਾ ਉਹ ਚੀਜ਼ ਬਣਾਊਗਾ ਜੀ ਜਿਹੜੀ ਆਪਾਂ ਬਣਾ ਰਹੇ ਹਾਂ ਜੀ।
ਹਾਂ, ਜਿਹੜੀ ਅਸੀਂ ਬਣਾ ਕੇ ਤੁਹਾਨੂੰ ਦਿਖਾਵਾਂਗੇ ਤੇ ਸ਼ਾਇਦ ਉਹ ਬਹੁਤ ਘੱਟ ਲੋਕ ਨੇ ਇਸ ਵਕਤ ਪੰਜਾਬ ਪੂਰੇ 'ਚ ਹੋਣਗੇ ਜਿਨ੍ਹਾਂ ਨੇ ਉਹ ਕਰਕੇ ਦੇਖਿਆ ਹੋਊਗੇ, ਉਹ ਚੀਜ਼ ਬਣਾਈ ਹੋਊਗੀ।
ਹਾਂਜੀ ਹਾਂਜੀ, ਉਹ ਸ਼ਾਇਦ ਵੀ ਕੋਈ ਨਾ ਬਣਾਵੇ ਜੀ, ਹਾਲੇ ਤੱਕ ਵੀ ਨਹੀਂ।
ਸੋ ਜੁੜੇ ਰਹੋ।
ਨਹੀਂ ਜੀ, ਪਰਤ ਪਹਿਲਾਂ ਬਣਾਈ ਹੋਊਗੀ, ਹੁਣ ਨਹੀਂ ਬਣਾਇਆ ਹੋਊਗਾ ਜੀ।
ਹੁਣ ਨਹੀਂ ਬਣਾਉਂਦੇ ਹੋਣਗੇ, ਹਨਾ।
ਹਾਂ, ਪੰਜਾਹ ਸੱਠ ਸਾਲ ਤੋਂ ਨਹੀਂ ਬਣਾਈ ਹੋਊਗੀ ਜੀ ਉਹ।
ਹਾਂ, ਆਪਾਂ ਇੱਕ ਨਵੀਂ ਵੀਡੀਓ ਦੇ ਨਾਲ ਆਪਾਂ ਤੁਹਾਨੂੰ ਜਲਦੀ ਮਿਲਦੇ ਹਾਂ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਫੋਲੋ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।